ਸਨੈਚਿੰਗ ਦੇ ਵਿੱਚ ਸ਼ਾਮਲ ਇੱਕ ਗਿਰੋਹ ਨੂੰ ਕਾਬੂ ਕੀਤਾ ਹੈ। ਪੁਲਿਸ ਨੇ ਇਹਨਾਂ ਕੋਲੋਂ ਚੋਰੀ ਦੇ ਕਈ ਵਾਹਨ ਜਿਹੜੇ ਨੇ ਬਰਾਮਦ ਕੀਤੇ ਨੇ। ਦੱਸਦੇ ਕਿ ਮੁਲਜ਼ਮਾਂ ਦੇ ਖਿਲਾਫ ਪਹਿਲਾਂ ਵੀ ਕਈ ਵੱਖ-ਵੱਖ ਥਾਵਾਂ ਤੇ ਚੋਰੀ ਅਤੇ ਲੁੱਟ-ਖੋਹ ਦੇ ਕੇਸ ਜਿਹੜੇ ਨੇ ਦਰਜ ਕੀਤੇ ਗਏ ਸਨ ਤੇ ਮੁਹਾਲੀ ਪੁਲਿਸ ਨੂੰ ਇਹ ਵੱਡੀ ਕਾਮਯਾਬੀ ਹਾਸਲ ਹੋਈ ਹੈ। ਇੱਕ ਗਿਰੋਹ ਨੂੰ ਜਿਹੜਾ ਹੈ ਚੰਡੀਗੜ੍ਹ ਮੁਹਾਲੀ ਦੇ ਵਿੱਚ ਜਿਹੜਾ ਹੈ ਉਹਨਾਂ ਦੇ ਵੱਲੋਂ ਫੜਿਆ ਗਿਆ ਹੈ ਤੇ ਉਹਨਾਂ ਦਾ ਪਰਦਾਫਾਸ਼ ਕੀਤਾ ਗਿਆ ਹੈ। ਵੱਡੀ ਕਾਮਯਾਬੀ ਮੁਹਾਲੀ ਪੁਲਿਸ ਨੂੰ ਹੱਥ ਲੱਗੀ ਹੈ।
ਕੋਲੇ ਮਾਨਯੋਗ ਐਸਐਸਪੀ ਸਾਹਿਬ ਤੇ ਸ਼੍ਰੀ ਦੀਪਕ ਪਾਰਿਕ ਜੀ ਅਤੇ ਸਾਡੇ ਐਸਪੀ ਸਿਟੀ ਸਾਹਿਬ ਸ਼੍ਰੀ ਹਰਬੀਰ ਅਟਵਾਲ ਜੀ ਦੀ ਅਗਵਾਈ ਦੇ ਵਿੱਚ ਜਿੰਨੀਆਂ ਸ਼ਹਿਰ ਦੇ ਵਿੱਚ ਚੋਰੀਆਂ ਤੇ ਸਨੈਚਿੰਗ ਦੀਆਂ ਵਾਰਦਾਤਾਂ ਹੋ ਰਹੀਆਂ ਸੀਗੀਆਂ, ਉਹਨਾਂ ਦੇ ਸੰਬੰਧ ਦੇ ਵਿੱਚ ਮੇਰੇ ਵੱਲੋਂ ਐਸਐਚਓ ਆਪਣੇ ਮਟੌਰ ਤੇ ਐਸਐਚਓ ਫੇਜ਼ ਵਨ ਦੇ ਨਾਲ ਅਸੀਂ ਜਿਹੜਾ ਹੈਗਾ ਇਹ ਪਲਾਨ ਕਰਕੇ ਇਹਨਾਂ ਦੇ ਉੱਤੇ ਅਸੀਂ ਆਪਣੇ ਸੋਰਸ ਵੀ ਕਾਇਮ ਕੀਤੇ ਹੋਏ ਸੀਗੇ ਤੇ ਇਹਦੇ ਤੇ ਕਾਰਵਾਈ ਕਰ ਰਹੇ ਸੀਗੇ। ਉਹਦੇ ਤਹਿਤ ਸਾਨੂੰ ਜਿਹੜਾ ਹੈਗਾ ਇਹਦੇ ਵਿੱਚ ਚੰਗਾ ਜਿਹੜਾ ਹੈਗਾ ਰਿਸਪਾਂਸ ਮਿਲਿਆ ਤੇ ਅਸੀਂ ਪੰਜ ਵੱਖ-ਵੱਖ ਐਫ ਆਈ ਆਰਸ ਦੇ ਵਿੱਚ ਜਿਹੜੇ ਹੈਗੇ ਨੇ ਮਲਟੀਪਲ ਜਿਹੜੇ ਹੈ ਆਪਣੇ ਮੋਟਰਸਾਈਕਲਸ ਐਂਡ ਮੋਬਾਈਲ ਫੋਨਸ ਨੇ ਜਿਹੜੇ ਉਹ ਬਰਾਮਦ ਕੀਤੇ ਨੇ। ਇਹਦੇ ਵਿੱਚ ਜੋ ਹੈ ਮੈਂ ਤੁਹਾਨੂੰ ਮੁਕੱਦਮੇ ਦਾ ਬੇਸਿਕ ਇੱਕ ਜਾਣਕਾਰੀ ਦੇ ਦਿੰਦਾ। ਮੁਕੱਦਮਾ ਨੰਬਰ ਇੱਕ ਹੈਗਾ ਇੱਕ ਸੌ ਬਵੰਜਾ, ਇੱਕ ਸੌ ਬਵੰਜਾ, ਇਹ ਹੈਗਾ ਫੇਜ਼ ਇੱਕ ਦਾ, ਦੋ ਤਿੰਨ ਦਿਨ ਪਹਿਲਾਂ ਅਸੀਂ ਲਾਂਚ ਕੀਤਾ ਸੀਗਾ। ਇਹਦੇ ਵਿੱਚ ਅੰਡਰ ਸੈਕਸ਼ਨ ਜਿਹੜਾ ਹੈਗਾ ਤਿੰਨ ਸੌ ਤਿੰਨ, ਤਿੰਨ ਸੌ ਚਾਰ ਐਂਡ ਇਕਸਠ B N S and ਤਿੰਨ ਸੌ ਸਤਾਰਾਂ B N S ਦੇ ਵਿੱਚ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਲਾਂਚ ਕੀਤੀਆਂ। ਬੇਸਿਕਲੀ ਇਹ ਜੋ ਮੁਕੱਦਮਾ ਹੈਗਾ ਇਹ theft and snatching ਦੇ ਨਾਲ ਬਿਲੋਂਗ ਕਰਦਾ ਹੈ। ਇਸ ਮੁਕੱਦਮੇ ਦੇ ਵਿੱਚ ਪੰਜ ਦੋਸ਼ੀ ਜਿਹੜੇ ਸਾਡੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਦੇ ਨਾਮ ਹੈਗੇ ਨੇ ਸਤੀਸ਼ ਕੁਮਾਰ ਜੋ ਮੋਹਾਲੀ ਦਾ ਹੀ ਰਹਿਣ ਵਾਲਾ ਹੈ, ਰਿੰਕੂ ਹੈ ਜੋ ਇਹ ਵੀ ਮੋਹਾਲੀ ਦਾ ਸੁਹਾਣੇ ਏਰੀਆ ਦਾ ਰਹਿਣ ਵਾਲਾ ਹੈ, ਸਤਪਾਲ ਹੈ ਇਹ ਵੀ ਸੁਹਾਣੇ ਦਾ, ਤੇ ਮਨਿੰਦਰ ਹੈ ਇਹ ਵੀ ਸੁਹਾਣੇ ਏਰੀਆ ਦੇ ਵਿੱਚੋਂ ਰਹਿਣ ਵਾਲਾ ਹੈ, ਅਤੇ ਇੱਕ ਸੰਜੇ ਹੈ ਇਹ ਜਿਹੜਾ ਫੇਜ਼ ਇੱਕ ਦੇ ਏਰੀਏ ਦਾ ਰਹਿਣ ਵਾਲਾ ਹੈਗਾ। ਇਹ ਪੰਜ ਦੋਸ਼ੀ ਨੇ। ਇਹਨਾਂ ਦੋਸ਼ੀਆਂ ਤੋਂ ਅੱਠ ਮੋਟਰਸਾਈਕਲ, ਦੋ ਐਕਟਿਵਾ ਤੇ ਛੇ ਮੋਬਾਈਲ ਫੋਨ ਬਰਾਮਦ ਹੋਏ ਨੇ, ਜੋ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਚੋਰੀ ਤੇ ਸਨੈਚ ਕੀਤੇ ਨੇ ਜੀ। ਇਹਦੇ ਸੰਬੰਧ ਦੇ ਵਿੱਚ ਇਹਨਾਂ ਦੀ ਸਾਰੀ ਡਿਟੇਲ ਅਸੀਂ ਸ਼ੇਅਰ ਕਰ ਰਹੇ ਹਾਂ, ਇੰਜਨ ਚੈਸੀ ਨੰਬਰ ਵੀ ਸ਼ੇਅਰ ਕਰਾਂਗੇ ਤੇ ਪਲੱਸ ਜਿਹੜੇ ਮੋਬਾਈਲ ਨੇ ਉਹਨਾਂ ਦੀ ਵੀ ਅਸੀਂ ਸਾਰਾ ਜਿਹੜਾ ਲੋਕੇਟ ਕਰਕੇ ਕਿੰਨਾ ਬੰਦਿਆਂ ਦੇ ਸਨੈਚ ਹੋਏ ਨੇ ਉਹ ਸਾਰਾ ਟਰੈਕ ਆਊਟ ਕਰਾਂਗੇ ਕਿ ਕਿੱਥੋਂ ਕਿੱਥੋਂ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਤੇ ਉੱਥੇ ਉਹਨਾਂ ਦੇ ਜਿਹੜੇ ਅਸਲ ਮਾਲਕ ਹੈ ਉਹਨਾਂ ਤੱਕ ਇਹਨਾਂ ਨੂੰ ਪਹੁੰਚਾਵਾਂਗੇ ਥਰੂ ਪ੍ਰੋਪਰ ਚੈਨਲ। ਤੋ ਇਹ ਹੈਗਾ ਫੇਜ਼ ਵਨ ਦੇ ਵਿੱਚ ਜਿਹੜਾ ਇੱਕ ਸਾਡਾ ਜਿਹੜਾ ਮੁਕੱਦਮਾ ਦਰਜ ਹੋਇਆ ਉਹਦਾ।